ਕੁਦਰਤੀ ਖੇਤੀ ਦੇ ਨਾਲ ਨਾਲ ਜਿਹੜਾ ਸਹਾਇਕ ਧੰਦੇ ਦੇ ਤੌਰ 'ਤੇ ਜਾਂ ਕਹਿ ਲਈਏ ਆਪਾਂ ਇਹਨਾਂ ਚੀਜ਼ਾਂ 'ਚ ਇੱਕ ਦੂਜੇ ਦੀ ਮਦਦ ਕਿਵੇਂ ਹੁੰਦੀ ਹੈਗੀ, ਜਿਵੇਂ ਕਿ ਪਸ਼ੂ ਪਾਲਣ ਹੋ ਗਿਆ, ਮੁਰਗੀ ਪਾਲਣ ਹੋ ਗਿਆ, ਬੱਕਰੀ ਪਾਲਣ ਹੋ ਗਿਆ, ਇਹ ਚੀਜ਼ਾਂ ਕੁਦਰਤੀ ਖੇਤੀ ਦੇ ਨਾਲ ਕਾਫੀ ਜਿਹੜੀਆਂ ਜ਼ਰੂਰੀ ਹੋ ਜਾਂਦੀਆਂ ਹੈਗੀਆਂ। ਹਜੇ ਇਹਨਾਂ 'ਚੋਂ ਦੋ ਕੁ ਚੀਜ਼ਾਂ 'ਤੇ ਆਪਾਂ ਕੰਮ ਕਰ ਰਹੇ ਹਾਂ, ਆਉਣ ਵਾਲੇ ਸਮੇਂ 'ਚ ਕੋਸ਼ਿਸ਼ ਕਰਾਂਗੇ ਕਿ ਕੁਛ ਹੋਰ ਚੀਜ਼ਾਂ ਵੀ ਐਡ ਕਰਾਂਗੇ। ਉਹ ਦੋ ਚੀਜ਼ਾਂ ਕਿਹੜੀਆਂ ਕਿਹੜੀਆਂ ਹੈਗੀਆਂ? ਇੱਕ ਤਾਂ ਉਹਦੇ 'ਚ ਪਸ਼ੂ ਪਾਲਣ ਹੈਗਾ ਅਤੇ ਇੱਕ ਉਹਦੇ 'ਚ ਮੁਰਗੀ ਪਾਲਣ ਹੈਗਾ ਗਾ। ਪਸ਼ੂ ਪਾਲਣ ਦੇ ਵਿੱਚ ਆਪਣੇ ਕੋਲ ਮੱਝ ਅਤੇ ਗਾਈਆਂ ਜਿਹੜੀਆਂ ਹੈਗੀਆਂ ਨੇਗੀਆਂ, ਅਤੇ ਜੇ ਮੁਰਗੀਆਂ ਦੇ ਵਿੱਚ ਗੱਲ ਕਰੀਏ ਤਾਂ ਆਪਣੇ ਕੋਲ ਬਲੈਕ ਐਸਟਰੋਲੋਬ ਜਿਹੜੀ ਆਸਟ੍ਰੇਲੀਅਨ ਬਰੀਡ ਹੈਗੀ, ਉਹ ਹੈਗੀ ਹੈਗੀ, ਅਤੇ ਉਹ ਤੋਂ ਇਲਾਵਾ RIR ਦੀਆਂ ਕੁਛ ਕੁ ਮੁਰਗੀਆਂ ਆਪਣੇ ਕੋਲ ਹੈਗੀਆਂ ਨੇਗੀਆਂ। ਅੱਜ ਦੀ ਜਿਹੜੀ ਮੁੱਖ ਵੀਡੀਓ ਦਾ ਆਪਾਂ ਕਹਿ ਲਈਏ ਵੀ ਕੇਂਦਰ ਹੋਊਗਾ, ਉਹ ਆਪਣਾ ਮੁਰਗੀ ਪਾਲਣ 'ਤੇ ਹੋਊਗਾ। ਕੁਛ ਕੁ ਜਿਹੜੇ ਤਜਰਬੇ ਆਪਾਂ ਮੁਰਗੀ ਪਾਲਣ ਦੇ ਵਿੱਚ ਕੁਦਰਤੀ ਤਰੀਕੇ ਨਾਲ ਉਹਨਾਂ ਨੂੰ ਪਾਲਣ ਦੇ ਵਿੱਚ ਸਿੱਖਿਆ, ਉਹ ਤੁਹਾਡੇ ਨਾਲ ਜਿਹੜੇ ਸਾਂਝੇ ਕਰਾਂਗੇ। ਵੀਡੀਓ ਨੂੰ ਅੰਤ ਤੱਕ ਦੇਖਿਓ ਤੇ ਜਿਹੜਾ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਉਹਦਾ ਮੁੱਖ ਕਾਰਨ ਇਹ ਹੈ ਕਿ ਜਿਹੜੀਆਂ ਜਾਣਕਾਰੀਆਂ ਆਪਾਂ ਤਜਰਬੇ ਦੇ ਤਹਿਤ ਜਿਹੜੀਆਂ ਪ੍ਰਾਪਤ ਕਰਦੇ ਆਂਗੇ, ਉਹ ਤੁਸੀਂ ਸਾਰੇ ਆਪਣੇ ਤੋਂ ਜਿਹੜਾ ਜਾਣੀ ਕਿ ਜਾਣਕਾਰੀ ਲੈ ਕੇ ਤੁਹਾਡਾ ਉਹਦੇ 'ਚ ਫਾਇਦਾ ਹੋ ਸਕੇ। ਇਹੀ ਮੁੱਖ ਜਿਹੜਾ ਆਪਣਾ ਮੰਤਵ ਰਹਿੰਦਾ ਵੀਡੀਓ ਬਣਾਉਣ ਦਾ। ਅਤੇ ਗੱਲ ਕਰ ਲਈਏ ਮੁਰਗੀ ਪਾਲਣ ਦੇ ਵਿੱਚ ਜਿਹੜਾ ਥੋੜ੍ਹੀ ਬਹੁਤੀ ਟ੍ਰੇਨਿੰਗ ਤੁਹਾਨੂੰ ਹੋਣੀ ਬਹੁਤ ਜ਼ਰੂਰੀ ਹੈਗੀ, ਉਹ ਚਾਹੇ ਤੁਸੀਂ ਵੀਡੀਓ ਰਾਹੀਂ ਲੈ ਰਹੇ ਹੋ, ਚਾਹੇ ਤੁਸੀਂ ਲਾਈਵ ਜਾ ਕੇ ਲੈ ਰਹੇ ਹੋ। ਉਹਦਾ ਕਾਰਨ ਕੀ ਹੁੰਦਾ? ਕਿਉਂਕਿ ਮੁਰਗੀਆਂ ਦੇ ਵਿੱਚ ਕਾਫੀ ਸਾਰੀਆਂ ਸਮੱਸਿਆਵਾਂ ਆਉਂਦੀਆਂ ਨੇਗੀਆਂ। ਇੱਕ ਤਾਂ ਜਿਹੜਾ ਮੁੱਖ ਜਿਹੜਾ ਇਹਨਾਂ ਦਾ ਟੈਂਪਰੇਚਰ ਕੰਟਰੋਲ ਆਪਾਂ ਨੂੰ ਕਾਫੀ ਰੱਖਣਾ ਪੈਂਦਾ ਗਾ। ਠੰਡ ਦੇ ਵਿੱਚ ਇਹਨਾਂ ਨੂੰ ਜ਼ਿਆਦਾ ਸਮੱਸਿਆਵਾਂ ਆਉਂਦੀਆਂ ਨੇ, ਗਰਮੀ ਦੇ ਵਿੱਚ ਹਜੇ ਫਿਰ ਵੀ ਇਹ ਜਿਹੜੀ ਗਰਮੀ ਸਹਾਰ ਜਾਂਦੀਆਂ ਨੇਗੀਆਂ। ਠੰਡ ਤੋਂ ਰੋਕਣ ਲਈ ਜਿਹੜਾ ਇਹਨਾਂ ਦਾ ਪਿੰਜਰਾ ਵਗੈਰਾ ਗਾ, ਉਹਨੂੰ ਬਿਲਕੁਲ ਜਿਹੜਾ ਪੋਲੀਥੀਨ ਦੇ ਨਾਲ ਤੁਹਾਨੂੰ ਕਵਰ ਕਰਨਾ ਪੈਂਦਾ ਗਾ, ਅਤੇ ਗਰਮੀਆਂ ਦੇ ਵਿੱਚ ਜਿਹੜਾ ਥੋੜ੍ਹਾ ਬਹੁਤਾ ਜਿਹੜਾ ਪਾਣੀ ਜ਼ਿਆਦਾ ਰੱਖਣਾ ਪੈਂਦਾ, ਹਿਊਮਸ ਜ਼ਿਆਦਾ ਬਣਾ ਕੇ ਰੱਖਣੀ ਪੈਂਦੀ ਹੈ। ਉਹਦੇ ਨਾਲ ਜਿਹੜਾ ਇਹਨਾਂ ਦੀ ਗਰੋਥ ਵਧੀਆ ਰਹਿੰਦੀ ਹੈ ਅਤੇ ਇਹਨਾਂ ਨੂੰ ਜਿਹੜੀਆਂ ਸਮੱਸਿਆਵਾਂ ਵੀ ਘੱਟ ਆਉਂਦੀਆਂ ਨੇਗੀਆਂ। ਕਿਸਮਾਂ ਦੇ ਵਿੱਚ ਗੱਲ ਕਰ ਲਈਏ ਤਾਂ RIR ਕਿਸਮ ਜਿਹੜੀ ਇੰਡੀਅਨ ਕਿਸਮ ਹੈਗੀ, ਕਾਫੀ ਮੰਨੀ ਗਈ ਹੈ। ਇਹ ਕਾਫੀ ਵਧੀਆ ਜਿਹੜਾ ਇਹਦਾ ਆਂਡੇ ਦੇਣ ਦਾ ਰਿਕਾਰਡ ਹੈਗਾ। ਪਰ ਇਹਦੇ ਨਾਲ ਹੀ ਜਿਹੜਾ ਬਲੈਕ ਐਸਟਰੋਲੋਪ ਕਿਸਮ ਹੈਗੀ, ਜਿਹੜੀ ਕਿ ਆਸਟ੍ਰੇਲੀਅਨ ਕਿਸਮ ਹੈਗੀ, ਕਾਲੇ ਰੰਗ ਦੀਆਂ ਕੜਕਨਾਥ ਵਾਂਗੂ ਜਿਹੜੀਆਂ ਇਹ ਮੁਰਗੀਆਂ ਹੁੰਦੀਆਂ ਨੇ, ਪਰ ਇਹਨਾਂ ਦੀ ਕਲੰਗੀ ਹੈ ਜਿਹੜੀ ਉਹ ਲਾਲ ਹੁੰਦੀ ਹੈਗੀ। ਇਸ ਕਿਸਮ ਦਾ ਵੀ ਜਿਹੜਾ ਵਰਲਡ ਦੇ ਵਿੱਚ ਆਂਡੇ ਦੇਣ ਦਾ ਰਿਕਾਰਡ ਹੈਗਾ, ਕਾਫੀ ਜ਼ਿਆਦਾ ਆਂਡੇ ਜਿਹੜੇ ਇਹਦੇ ਤੋਂ ਆਪਾਂ ਨੂੰ ਪ੍ਰਾਪਤ ਹੁੰਦੇ ਨੇਗੇ। ਹਾਂ, ਆਪਾਂ ਬਲੈਕ ਐਸਟਰੋਲੋਪ 'ਤੇ ਜ਼ਿਆਦਾ ਕੰਮ ਕਰ ਰਹੇ ਹੈਗੇ ਅਤੇ ਆਪਣੇ ਕੋਲ ਜਿਹੜੀਆਂ ਇਹ ਮੰਨ ਲਓ ਵੀ ਲਗਭਗ ਜਿਹੜੀਆਂ 12-13 ਬਲੈਕ ਐਸਟਰੋਲੋਪ ਮੁਰਗੀਆਂ ਨੇਗੀਆਂ, ਚਾਰ ਕੁ ਮੁਰਗੇ ਨੇਗੇ ਅਤੇ ਦੋ ਤਿੰਨ ਕੁ ਮੁਰਗੀਆਂ ਜਿਹੜੀਆਂ RIR ਨੇਗੀਆਂ।
ਬਲੈਕ ਐਸਟਰੋਲੋਪ ਸਾਰਾ ਸਾਲ ਲਗਭਗ ਆਂਡੇ ਦਿੰਦੀਆਂ ਰਹਿੰਦੀਆਂ ਨੇ। ਇਹਨਾਂ ਦੀ ਖੁਰਾਕ ਦੀ ਗੱਲ ਕਰ ਲਈਏ, ਗਲੇ ਸੜੇ ਫਲ, ਸਬਜ਼ੀਆਂ, ਸਾਰੀ ਜਿਹੜੀ ਖੁਰਾਕ ਇਹਨਾਂ ਨੂੰ ਪਾਈ ਜਾਂਦੀ ਹੈਗੀ। ਉਹਦੇ 'ਚੋਂ ਜਿਹੜੀਆਂ ਇਹਨਾਂ ਨੂੰ ਸੁੰਡੀਆਂ ਵਗੈਰਾ ਖਾਣ ਨੂੰ ਮਿਲ ਜਾਂਦੀਆਂ ਤੇ ਉਹ ਇਹਨਾਂ ਦੀ ਫੇਵਰੇਟ ਖੁਰਾਕ ਹੁੰਦੀ ਹੈ। ਜਿਹੜੀਆਂ ਸੁੰਡੀਆਂ ਹੁੰਦੀਆਂ ਨੇਗੀਆਂ ਉਹ 'ਚੋਂ, ਕਿਉਂਕਿ ਇਹ ਪ੍ਰੋਟੀਨ ਪ੍ਰਾਪਤ ਕਰਕੇ ਇਹਨਾਂ ਨੂੰ ਆਂਡਾ ਤਿਆਰ ਕਰਨ ਦੇ ਵਿੱਚ ਉਹ ਤੋਂ ਮਦਦ ਮਿਲਦੀ ਹੈਗੀ। ਇਸ ਤੋਂ ਇਲਾਵਾ ਜਿਵੇਂ ਹਰਾ ਚਾਰਾ ਗਾ, ਥੋੜ੍ਹਾ ਬਹੁਤਾ ਹਰੀਆਂ ਚੀਜ਼ਾਂ ਵੀ ਵੱਢ ਕੇ ਜਿਹੜੀਆਂ ਇਹਨਾਂ ਦੇ ਪਿੰਜਰੇ ਦੇ ਵਿੱਚ ਸਿੱਟ ਦਿੱਤੀਆਂ ਜਾਂਦੀਆਂ ਨੇਗੀਆਂ, ਉਹਨੂੰ ਵੀ ਇਹ ਜਿਹੜਾ ਚਾਹ ਕੇ ਖਾਂਦੇ ਨੇ, ਉਹ ਵੀ ਇਹਨਾਂ ਦੀ ਖੁਰਾਕ ਦਾ ਇੱਕ ਮੁੱਖ ਹਿੱਸਾ ਹੁੰਦਾ ਗਾ। ਵੈਸੇ ਤਾਂ ਅਸੀਂ ਫਰੀ ਰੇਂਜ 'ਤੇ ਕੰਮ ਕਰਨਾ ਆਉਣ ਵਾਲੇ ਸਮੇਂ ਦੇ ਵਿੱਚ, ਹਜੇ ਥੋੜ੍ਹਾ ਜਿਹਾ ਬਿੱਲੀਆਂ ਵਗੈਰਾ ਦੀ ਸਮੱਸਿਆ ਕਰਕੇ ਜਿਹੜਾ ਸਿਸਟਮ ਸੈੱਟ ਨਹੀਂ ਬੈਠ ਰਿਹਾ, ਵੱਡੇ ਪਿੰਜਰੇ ਦੇ ਵਿੱਚ ਸਾਨੂੰ ਬੰਦ ਹੀ ਰੱਖਣੇ ਪੈਂਦੇ ਆ ਮੁਰਗੇ ਮੁਰਗੀਆਂ। ਪਰ ਪਿੰਜਰਾ ਕਾਫੀ ਖੁੱਲ੍ਹਾ ਗਾ ਅਤੇ ਉਹਦੇ 'ਚ ਅਸੀਂ ਜਿਹੜਾ ਲਗਭਗ ਸਾਰੀਆਂ ਜਿਹੜੀਆਂ ਚੀਜ਼ਾਂ ਤੁਹਾਨੂੰ ਦੱਸ ਰਹੇ ਹਾਂ, ਗਲੇ ਸੜੇ ਫਲ, ਸਬਜ਼ੀਆਂ ਜਾਂ ਸਬਜ਼ੀਆਂ ਦੀ ਜਿਹੜਾ ਕੱਟਣ ਤੋਂ ਬਾਅਦ ਰਹਿੰਦ ਖੂੰਹਦ ਹੋਊਗੀ ਜਾਂ ਫਸਲਾਂ ਦੀ ਕੁਛ ਰਹਿੰਦ ਖੂੰਹਦ ਹੋਊਗੀ। ਇਸ ਤੋਂ ਇਲਾਵਾ ਕੁਛ ਕੁ ਜਿਹੜੇ ਕਣਕ ਦੇ ਦਾਣੇ ਹੋ ਗਏ ਜਿਵੇਂ, ਜਾਂ ਸਾਡੇ ਕੋਲ ਚਾਰਾ ਹੈਗਾ ਗਾ ਉਹਦੇ ਦਾਣੇ ਹੋ ਗਏ, ਕੁਟਕੀ ਪਈ ਆ ਉਹ ਪਾ ਦਈਦੀ ਆ। ਇਹ ਸਾਰੀਆਂ ਚੀਜ਼ਾਂ ਰਲਾ ਮਿਲਾ ਕੇ ਜਿਹੜੀਆਂ ਇਹਨਾਂ ਨੂੰ ਖੁਰਾਕ ਦੇ ਵਿੱਚ ਦਿੰਦੇ ਰਹਿੰਦੇ ਹੈਗੇ ਅਤੇ ਨੀਚੇ ਪਰਾਲੀ ਵਗੈਰਾ ਸਿੱਟ ਕੇ ਜਿਹੜਾ ਮਾਹੌਲ ਉੱਦਾਂ ਦਾ ਤਿਆਰ ਕਰ ਦਿੰਦੇ ਹਾਂ ਕਿ ਉੱਥੇ ਵੀ ਜਿਹੜਾ ਜੀ ਜੇ ਬਣ ਜਾਂਦੇ ਆ ਅਤੇ ਇਹ ਉਹ ਜੀ ਕਾਫੀ ਚਾਹ ਕੇ ਖਾਂਦੇ ਨੇਗੇ ਅਤੇ ਉਹਦੇ ਨਾਲ ਤੰਦਰੁਸਤ ਵੀ ਇਹ ਰਹਿੰਦੇ ਨੇਗੇ। ਬਾਕੀ ਇਸ ਸੰਬੰਧੀ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀਡੀਓ ਵੀ ਆਪਾਂ ਲੈ ਕੇ ਆਵਾਂਗੇ। ਜੇਕਰ ਤੁਹਾਨੂੰ ਇਹ ਵਿਸ਼ਾ ਚੰਗਾ ਲੱਗਿਆ ਤਾਂ ਜਿਹੜਾ ਕਮੈਂਟ ਕਰਕੇ ਜ਼ਰੂਰ ਦੱਸਣਾ, ਅਤੇ ਜੇ ਇਸੇ ਤਰ੍ਹਾਂ ਦੇ ਰਲਦੇ ਮਿਲਦੇ ਕਿਸੇ ਵਿਸ਼ੇ 'ਤੇ ਤੁਸੀਂ ਹੋਰ ਜਾਣਕਾਰੀ ਚਾਹੁੰਦੇ ਹੋ ਜਿਹਦੇ 'ਤੇ ਸਾਡੀ ਤੁਹਾਨੂੰ ਲੱਗਦਾ ਵੀ ਪਕੜ ਹੈਗੀ ਹੈਗੀ, ਤਾਂ ਅਸੀਂ ਕੋਸ਼ਿਸ਼ ਕਰਾਂਗੇ ਜਿਹੜੀ ਉਹ ਵੀ ਜਾਣਕਾਰੀ ਤੁਹਾਡੇ ਤੱਕ ਲੈ ਕੇ ਆਈਏ। ਕਮੈਂਟ ਰਾਹੀਂ ਅਤੇ ਇਸ ਵੀਡੀਓ ਨੂੰ ਸ਼ੇਅਰ ਕਰਕੇ ਆਪਣਾ ਜਿਹੜਾ ਤਜਰਬਾ ਜ਼ਰੂਰ ਸਾਂਝਾ ਕਰਿਆ ਕਰੋ। ਧੰਨਵਾਦ ਜੀ।